ਹੋ ਚੰਨਾ ਆ ਗਈਆਂ classmate ਮੇਰੀਆਂ ਵੇ, ਆ ਗਈਆਂ classmate ਮੇਰੀਆਂ, ਆ ਗਈਆਂ classmate ਮੇਰੀਆਂ ਵੇ, ਹਾੜਾ ਹਾੜਾ ਚੱਲ ਨਾ ਖਿਲਾਰ ਦੇਈਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਹਾਏ, ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ ਵੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਲੁਕ ਲੁਕ ਅੱਖੀਆਂ ਲਾਈਆਂ ਵੇ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਲੁਕ ਲੁਕ ਅੱਖੀਆਂ ਲਾਈਆਂ ਵੇ। ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਿਤੇ ਫਟਕਾਰ ਦੇਈਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਹਾਏ, ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ ਵੇ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ।